ਵੱਡਾ ਕਰੀਏ, ਵਧੀਆ
ਕਰੀਏ, ਤਿੱਖਾ ਕਰੀਏ ਇਹਨੂੰ।
ਮੈਂ ਬਾਈ ਜੀ ਇੱਕ ਨਾ ਗੱਲ ਜਿਹੜੀ ਮੇਨ ਗੱਲ ਹੈ ਨਾ, ਜਦੋਂ ਤੱਕ ਬੀਜੇਪੀ ਦੀ ਪੰਜਾਬ ਲੀਡਰਸ਼ਿਪ ਦੇ ਵਿੱਚ ਡਰ ਨਹੀਂ ਬੈਠੂਗਾ ਕਿ ਤੁਹਾਡੇ ਜੁੱਤੀਆਂ ਪੈਣਗੀਆਂ ਅਗਰ ਤੁਸੀਂ ਇਸ ਮਾਮਲੇ 'ਚ ਨਹੀਂ ਖੜੇ ਹੋਏ।
ਹੋਊਗਾ ਕੰਮ, ਚਿੰਤਾ ਨਾ ਕਰੋ।
ਇਹ ਜਿਹੜੀ ਚੀਜ਼ ਹੈ ਇੱਥੋਂ ਕਨਵੇ ਹੋ ਜਾਣਾ ਚਾਹੀਦਾ ਕਿ ਬੀਜੇਪੀ ਦੀ ਪੰਜਾਬ 'ਚ ਜਗ੍ਹਾ ਨਹੀਂ ਹੈ ਅਗਰ ਉਹ ਪੰਜਾਬ ਯੂਨੀਵਰਸਿਟੀ ਨਾਲ ਖੜੀ ਨਹੀਂ ਹੁੰਦੀ।
ਠੀਕ ਹੈ ਗੱਲ ਜੀ,
ਠੀਕ ਹੈ ਜੀ। ਇਹਦੇ ਵਿੱਚ ਕੀ ਹੈ, ਇਹ ਇਕੱਲੀ ਲੜਾਈ ਪੱਗਾਂ ਵਾਲੀ ਨਹੀਂ ਹੈ। ਪੱਗਾਂ ਮੈਂ ਹਿੰਦੂਆਂ ਦਾ ਨਿਆਣਾ ਗਾ,
ਠੀਕ ਹੈ,
ਅਗਰ ਮੇਰੀ ਫੀਸ 3000 ਤੋਂ 3 ਲੱਖ ਹੋਊਗੀ ਨਾ ਤਾਂ ਮੇਰੀ ਜੇਬ ਤੇ ਵੀ ਉਨਾ ਹੀ ਅਸਰ ਹੈ। ਇੱਥੇ ਹਰ ਤਬਕੇ ਦਾ ਬੱਚਾ ਪੜ੍ਹਦਾ ਗਾ। ਇਹ ਬੀਜੇਪੀ ਦਾ ਵੀ ਜਿਹੜਾ ਅਗਰ ਸਪੋਰਟਰ ਹੈ ਉਹਦੇ ਮਨ 'ਚ ਵਹਿਮ ਹੈ ਕਿ ਇਹ ਬੀਜੇਪੀ ਅਗਰ ਚੁੱਪ ਰਹਿੰਦੀ ਹੈ ਤਾਂ ਤੁਸੀਂ ਇਹਨਾਂ ਦੇ ਮਗਰ ਲੱਗ ਜਾਓ।
ਠੀਕ ਹੈ,
ਬੀਜੇਪੀ ਦੇ ਸਪੋਰਟਰ ਨੂੰ ਵੀ ਸਮਝਣਾ ਪੈਣਾਗਾ ਕਿ ਇਹਨਾਂ ਦੇ ਜੁੱਤੀਆਂ ਮਾਰਨ ਦਾ ਟਾਈਮ ਆ ਗਿਆਗਾ। ਜੇ ਇਹ ਪੰਜਾਬ ਦੇ ਕਿਸੇ ਮੁੱਦੇ ਤੇ ਪੰਜਾਬ ਨਾਲ ਨਹੀਂ ਖੜਦੇ ਬੀਜੇਪੀ ਵਾਲੇ, ਚਾਹੇ ਕਿਸਾਨਾਂ ਦਾ ਮੁੱਦਾ ਰਿਹਾ ਹੋਵੇ, ਚਾਹੇ ਬੀਬੀਐਮਬੀ ਦਾ ਮੁੱਦਾ ਰਿਹਾ ਹੋਵੇ, ਚਾਹੇ ਅੱਜ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਰਿਹਾ ਹੋਵੇ, ਪੰਜਾਬ ਦਾ 50% ਹਿੰਦੂ ਉਹ ਵੀ ਉਨਾ ਹੀ ਜ਼ੁਲਮ ਸਹਿੰਦਾਗਾ ਜਿੰਨਾ ਪੰਜਾਬ ਦਾ ਬਾਕੀ ਤਬਕਾ ਜਿਹੜਾ ਸਾਡਾ ਸਿੱਖ ਭਾਈਚਾਰਾ ਸਹਿੰਦਾਗਾ।
ਠੀਕ ਹੈ ਗੱਲ ਜੀ, ਬਿਲਕੁਲ ਠੀਕ ਗੱਲ ਹੈ।
ਅੱਜ ਪੰਜਾਬ ਦੇ ਹਿੰਦੂ ਨੂੰ ਵੀ ਜਾਗਣਾ ਪੈਣਾਗਾ ਕਿ ਇਹਨਾਂ ਨੂੰ ਜਿਹੜੇ ਪ੍ਰਚਾਰਕਾਂ ਨੂੰ ਤੁਹਾਡੇ ਘਰਾਂ 'ਚ ਵੜਦੇ ਨਾ ਆ ਕੇ, ਜਿਹੜੇ ਆ ਕੇ ਗੱਲ ਕਰਦੇ ਆ, ਇਹ ਲੋਕ ਪੰਜਾਬ ਪੱਖੀ ਨਹੀਂ ਹੈ। ਬੀਜੇਪੀ ਪੰਜਾਬ ਪੱਖੀ ਜਮਾਤ ਨਹੀਂ ਹੈ।
ਨਹੀਂ ਹੈ,
ਇਹਨਾਂ ਦਾ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਕੋਈ ਲੈਣਾ ਦੇਣਾ ਨਹੀਂ।
ਇਹਨਾਂ ਨੇ ਪੰਜਾਬ ਦੀ ਜਿਹੜੀ ਅਰਥ ਵਿਵਸਥਾ ਕੀ, ਪਹਿਲਾਂ ਖੇਤੀ ਨੂੰ ਮਾਰਿਆ ਹੱਥ, ਤੇ ਜਿਹੜੇ ਲਾਲੇ ਜਿਨ੍ਹਾਂ ਦੀਆਂ ਦੁਕਾਨਾਂ ਚੱਲਦੀਆਂ ਉਹ ਖੇਤੀ ਦੇ ਦਮ ਤੇ ਚੱਲਦੀਆਂ ਗੀਆਂ।
ਬਹੁਤ ਵਧੀਆ ਗੱਲ ਕੀਤੀ।
ਜੋ ਵਿਕਦਾ ਉਹ ਖੇਤੀ ਦੇ ਦਮ ਤੇ ਵਿਕਦਾਗਾ। ਤੁਹਾਡੇ ਨਿਆਣੇ ਅਗਰ ਪੰਜਾਬ ਯੂਨੀਵਰਸਿਟੀ 'ਚ ਸਸਤਾ ਅਗਰ ਪੜ੍ਹ ਰਹੇ ਆ ਤਾਂ ਉਹ ਪੰਜਾਬ ਯੂਨੀਵਰਸਿਟੀ ਕਰਕੇ ਪੜ੍ਹ ਰਹੇ ਆ। ਤੇ ਬੀਜੇਪੀ ਨੂੰ ਸਿੱਧਾ, ਬੀਜੇਪੀ ਦੇ ਵੋਟਰ ਨੂੰ ਸਿੱਧਾ ਬੀਜੇਪੀ ਦਾ ਜਿਹੜਾ ਬਹਿਸ਼ਕਾਰ ਹੈ ਉਹਦੀ ਸ਼ੁਰੂਆਤ ਕਰਨੀ ਪੈਣੀ ਹੈ, ਤਾਂ ਪੰਜਾਬ ਯੂਨੀਵਰਸਿਟੀ ਦਾ ਔਰ ਚੰਡੀਗੜ੍ਹ ਦਾ ਮਸਲਾ ਹੱਲ ਹੋਣਾ।
ਬਿਲਕੁਲ ਠੀਕ ਹੈ ਜੀ ਗੱਲ,
ਸਿੰਘ ਸਾਹਿਬ, ਇਹਦੇ ਨਾਲ ਤੁਸੀਂ ਹੁਣੇ ਗੱਲ ਲੀਗਲੀ ਕੀਤੀ ਸੀ ਵੀ ਲੀਗਲੀ ਅਸੀਂ 2021 ਚ ਬੈਠੇ, 23 ਚ ਬੈਠੇ, ਵੀ ਇਹ ਮਸਲਾ ਜੇ ਆਪਾਂ 91 ਮੈਂਬਰੀ ਬਹਾਲ ਵੀ ਇੱਕ ਵਾਰ ਕਰਾ ਲਈਏ, ਇਹ ਮਸਲਾ ਫਿਰ ਵੀ ਉੱਥੇ ਹੀ ਖੜਾ ਹੈ।
ਠੀਕ ਹੈ ਗੱਲ।
ਸਾਰੇ ਜੜ ਰੀਆਰਗੇਨਾਈਜੇਸ਼ਨ ਐਕਟ 1966 ਏ, ਉਹਦੇ ਤੇ ਸਾਰੀਆਂ ਖੇਤਰੀ ਪਾਰਟੀਆਂ ਨੂੰ ਇਕੱਠੇ ਹੋ ਕੇ ਵਿਚਾਰਨ ਦੀ ਲੋੜ ਹੈ।
ਐਕਟ ਨੂੰ
ਉਹਦੇ 'ਚ ਸਾਰੇ ਬੀਬੀਐਮਬੀ ਵਾਲਾ ਮਸਲਾ, ਚੰਡੀਗੜ੍ਹ ਦਾ ਮਸਲਾ, ਤੇ ਇਹਨੂੰ ਸਟੇਟ ਯੂਨੀਵਰਸਿਟੀ ਬਣਾਉਣ ਵੱਲ ਸਾਨੂੰ ਤੁਰਨਾ ਚਾਹੀਦਾ। ਨਹੀਂ ਐਵੇਂ ਰੋਜ਼ ਹੀ 2-2 4-4 ਸਾਲਾਂ ਬਾਅਦ ਇੱਥੇ ਬੈਠੇ ਰਵਾਂਗੇ।
ਠੀਕ ਹੈ ਗੱਲ ਤੁਹਾਡੀ ਬਾਈ ਜੀ।
ਇਹ ਗੱਲ ਸਾਨੂੰ ਕਰਨੀ ਪੈਣੀ ਹੈ, ਇਹ ਗੱਲ ਤੋਂ ਭੱਜੇ ਬਿਨਾਂ ਸਾਡਾ ਹੱਲ ਨਹੀਂ ਹੈ ਕੋਈ।
ਜੀ ਆਪਣਾ ਪਰਸੋਂ ਚੌਥੇ ਨਹੀਂ, ਪਰਸੋਂ ਚੌਥੇ ਰਵਨੀਤ ਸਿੰਘ ਬਿੱਟੂ ਨੇ ਫੈਕਟਸ ਦੇ ਉੱਤੇ ਜਿਹੜੀ ਵੀ ਇਹਨਾਂ ਨੇ ਨਵੀਂ ਸੈਨੇਟ ਲਿਆਂਦੀ ਹੈ,
ਨਾਲੇ ਇਕੱਲਾ ਪੰਜਾਬ ਦਾ ਮਸਲਾ ਨਹੀਂ ਆ, ਆਪਾਂ ਹਰਿਆਣੇ ਹਿਮਾਚਲ ਵਾਲੇ ਭਰਾਵਾਂ ਨੂੰ ਵੀ ਇੱਥੇ ਸੱਦੀਏ।
ਹਾਂ,
ਉਹਨਾਂ ਨੇ ਆਪਦੇ ਪੱਖ ਰੱਖ ਕੇ ਪ੍ਰੋਪਰ ਪੀਸੀ ਕੀਤੀ ਹੈ।
ਕਿਹਨੇ ਕੀਤੀ ਜੀ?
ਰਵਨੀਤ ਸਿੰਘ ਬਿੱਟੂ ਨੇ, ਠੀਕ ਹੈ, ਭਾਜਪਾ ਵੱਲੋਂ ਉਹਨਾਂ ਨੇ ਆਪਦਾ ਪੱਖ ਰੱਖਿਆ ਹੈਗਾ।
ਅੱਛਾ, ਓਕੇ, ਹਾਂਜੀ,
ਉਹਨਾਂ ਨੇ ਤਾਂ ਆਬਵੀਅਸਲੀ ਇਹਨੂੰ ਜਾਇਜ਼ ਠਹਿਰਾਉਣਾ।
ਹਾਂ ਹਾਂ,
ਅਸੀਂ ਜਿੰਨਾ ਇੱਥੇ ਅੱਜ ਸਾਰਾ ਪੰਥ ਪੰਜਾਬ ਬੈਠਾ, ਸਾਰੀਆਂ ਪਾਰਟੀਆਂ ਬੈਠੀਆਂ ਨੇ, ਅਸੀਂ ਸਾਰਿਆਂ ਨੂੰ ਕਵਾਂਗੇ ਆਪਦੇ ਆਪਦੇ ਲੀਗਲ ਵਿੰਗਸ ਨਾਲ ਤੁਸੀਂ ਸਲਾਹ ਕਰਕੇ ਉਦੋਂ ਬਾਅਦ ਚੋਂ ਪ੍ਰੋਪਰ ਪੀਸੀਆਂ ਕਰੋ ਤੇ ਇਹਦਾ ਖੰਡਨ ਕਰੋ।
ਤੇ ਇੱਕ ਮਿੰਟ ਜੀ, ਮੈਂ ਤੁਹਾਡੇ ਮਾਧਿਅਮ ਨਾਲ ਹੀ ਰਵਨੀਤ ਬਿੱਟੂ ਉਹਨਾਂ ਨੂੰ ਜਵਾਬ ਦੇ ਦਿੰਦਾ ਵੀ ਪਹਿਲੇ ਤਾਂ ਬਣੇ ਸੀ 91 ਮੈਂਬਰ,
ਬਿਲਕੁਲ ਠੀਕ ਹੈ,
ਹਾਂਜੀ,
ਗਿਣਤੀ ਸੀ ਸਟੂਡੈਂਟਸ ਦੀ ਹਜ਼ਾਰਾਂ ਦੇ ਵਿੱਚ, ਹੁਣ ਗਿਣਤੀ ਪਹੁੰਚ ਗਈ ਲੱਖਾਂ 'ਚ। ਤੇ ਕੀ ਗੱਲ, ਘਟਾਏ ਕਾਹਦੇ ਇਹਨਾਂ ਨੇ? ਆਪਣੇ ਵਿਧਾਨ ਸਭਾ ਦੇ ਜਾਂ ਲੋਕ ਸਭਾ ਦੇ ਮੈਂਬਰਾਂ ਦੀ ਤਾਂ ਗਿਣਤੀ ਰੇਸ਼ੋ ਦੇ ਹਿਸਾਬ ਨਾਲ ਵਧਾ ਦਿੰਦੇ ਆ। ਕੀ ਗੱਲ, ਇੱਥੇ ਨੁਮਾਇੰਦਗੀ ਸਟੂਡੈਂਟਸ ਦੇ ਵਿੱਚ ਨਹੀਂ ਚਾਹੀਦੀ ਉਹਨਾਂ ਦੀ? ਸਭ ਤੋਂ ਵੱਡੇ ਸਟੇਕ ਹੋਲਡਰ ਸਟੂਡੈਂਟਸ ਆ, ਉਹਨਾਂ ਦੀ ਸਿਰਫ ਗ੍ਰੈਜੂਏਟ ਦੇ ਸਭ ਤੋਂ ਵੱਡਾ ਨੰਬਰ ਆਉਂਦਾ ਸੀ, 15 ਮੈਂਬਰ ਚੁਣ ਕੇ ਆਉਂਦੇ ਆ। ਸਾਡੀ ਤਾਂ ਇਹ ਮੰਗ ਸੀ ਸੈਨੇਟ ਦੇ ਵਿੱਚ ਵੀ, ਜੇ ਤੁਸੀਂ ਰਿਫਾਰਮਸ ਕਰਨੇ ਆ ਪੋਜ਼ਿਟਿਵ ਵੇ 'ਚ ਕਰੋ ਤੇ ਉਹ 15 ਦੀ ਬਜਾਏ ਉਹਨਾਂ ਦੀ ਗਿਣਤੀ 30 ਕੀਤੀ ਜਾਵੇ। ਦੂਜੀ ਗੱਲ ਕਿ ਸਭ ਤੋਂ ਵੱਡੀ ਸਟੇਕ ਹੋਲਡਰ ਸਟੂਡੈਂਟਸ ਆ, ਨਾਨ ਟੀਚਿੰਗ ਦਾ ਜਿਹੜਾ ਜਿੱਤਿਆ ਹੋਇਆ ਨੁਮਾਇੰਦਾ ਉਹ ਆ ਕੇ ਆਪਣੀ ਸ਼ਮੂਲੀਅਤ ਕਰਦਾ, ਜਿਹੜੇ ਟੀਚਰਸ ਨੇ ਉਹਨਾਂ ਦਾ ਜਿੱਤਿਆ ਹੋਇਆ ਨੁਮਾਇੰਦਾ ਉੱਥੇ ਬੈਠਦਾ ਸੈਨੇਟ ਦੇ ਵਿੱਚ, ਤੇ ਜਿਹੜਾ ਸਟੂਡੈਂਟਸ ਦਾ ਜਿੱਤਿਆ ਹੋਇਆ ਬੰਦਾ ਆ ਉਹ ਕਿਉਂ ਨਹੀਂ ਉੱਥੇ ਵਿੱਚ ਬੈਠਦਾ? ਅਸੀਂ ਉਹਨਾਂ ਨੂੰ ਵੀ, ਵੀਰ ਹੋਣਾਂ ਨੂੰ ਇਹ ਪੁੱਛਣਾ ਚਾਹੁੰਦੇ ਆ। ਕੋਈ ਨਹੀਂ, ਸਿਆਣੇ ਆ, ਕੇਂਦਰ ਦੇ ਮੰਤਰੀ ਆ, ਕੋਈ ਗੱਲ ਨਹੀਂ, ਜੇ ਕਿਤੇ ਉਹਨਾਂ ਦਾ ਮਨ ਕਰੇ ਇਸ ਗੱਲ ਦੇ ਉੱਤੇ ਉਹਨਾਂ ਦੀ 31 ਮੈਂਬਰੀ ਜਾਂ 91 ਮੈਂਬਰੀ 'ਚ। ਮੇਰਾ ਨਾਮ ਸੰਦੀਪ ਸਿੰਘ ਜ਼ਿਕਰੀ ਆ, ਸੈਨੇਟ ਤੇ ਸਿੰਡੀਕੇਟ ਦਾ ਮੈਂਬਰ ਰਿਹਾ। ਜਦੋਂ ਮਰਜ਼ੀ ਉਹਦਾ ਮਨ ਕਰੇ ਮੈਂ ਜਵਾਬ ਦੇਣ ਨੂੰ ਤਿਆਰ ਆ, ਤਾਂ ਗੱਲ ਕਰ ਲੈਣ ਆ ਕੇ ਇੱਕ ਫਰੰਟ ਦੇ ਉੱਤੇ।
ਉਹ ਇੱਥੇ ਆ ਗਿਆ, ਤੁਸੀਂ ਮੰਤਰੀ।